ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਫਿਰ ਆਪਾਂ ਅਜਨਾਲੇ ਸ਼ਹਿਰ ਦੇ ਵਿੱਚ ਪਹੁੰਚੇ ਹਾਂ ਤੇ ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਇਸ ਵੇਲੇ ਦਾ ਕੀ ਇੱਥੇ ਮਾਹੌਲ ਆ ਤੇ ਕਿੰਨਾ ਪਾਣੀ ਵਧਿਆ ਤੇ ਕਿੰਨਾ ਘਟਿਆ ਵਾ। ਤੇ ਇੱਥੋਂ ਦੇ ਜਿਹੜੇ ਆਪਾਂ ਲੋਕਲ ਆਪਾਂ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਕੋਲੋਂ ਪੁੱਛਾਂਗੇ ਵੀ ਇੱਥੇ ਕੀ ਹਾਲਾਤ ਇਸ ਟਾਈਮ ਚੱਲ ਰਹੇ ਆ, ਪਾਣੀ ਵਧਿਆ ਵਾ ਜਾਂ ਕੱਲ੍ਹ ਨਾਲੋਂ ਕੁਝ ਘਟਿਆ ਵਾ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਬਾਬਾ ਜੀ। ਤੇ ਬਾਬਾ ਜੀ, ਇਸ ਟਾਈਮ ਆਪਾਂ ਖੜੇ ਆ ਬਿਲਕੁਲ ਹੀ ਹਰੜ ਕਲਾਂ ਦੇ ਤੇ ਅਜਨਾਲੇ ਦੇ ਵਿਚਕਾਰ। ਤੇ ਇਸ ਟਾਈਮ ਦੀਆਂ ਕੀ ਤੁਸੀਂ ਮਤਲਬ ਕੀ ਦੱਸਣਾ ਚਾਹੋਗੇ, ਕੀ ਹਾਲਾਤ ਹੈ ਇਸ ਟਾਈਮ ਦੇ ਇੱਥੇ?
ਹਾਂਜੀ ਬਾਬਾ ਜੀ, ਦਿਓ ਵਿਚਾਰ ਆਪਣੇ।
ਵੀਰ ਜੀ, ਇੱਕ ਤੇ ਕੱਲ ਦਾ ਇੱਥੇ ਟਰੈਕਟਰ ਵੀ ਸਾਰਿਆਂ ਨੂੰ ਪਤਾ, ਸਾਰਿਆਂ ਵੀਡੀਓ ਵੇਖੀਆਂ। ਕੱਲ ਦਾ ਇੱਥੇ ਟਰੈਕਟਰ ਇੱਕ ਡਿੱਗਾ ਸੀ।
ਠੀਕ ਆ ਜੀ। ਹਾਂਜੀ ਹਾਂਜੀ।
ਪ੍ਰਸ਼ਾਸਨ ਨੂੰ ਬੜੀ ਵਾਰੀ ਆਖਿਆ ਕੁਛ,
ਉਹ ਵੀ ਇਸ ਜਗ੍ਹਾ ਤੇ ਆਪਾਂ ਦਿਖਾਉਂਦੇ ਹਾਂ ਕਿ ਇੱਥੇ ਬਿਲਕੁਲ ਜਿਹੜਾ ਸੀ ਇਸ ਟਾਈਮ ਜਿਹੜਾ ਰੋਡ ਟੁੱਟ ਚੁੱਕਿਆ ਵਾ ਤੇ ਕੱਲ ਇੱਥੇ ਟਰੈਕਟਰ ਤੇ ਟਰਾਲੀ ਫਸ ਚੁੱਕੇ ਸੀ ਤੇ ਉਹ ਵੀ ਮੌਕੇ ਦੇ ਬਾਬੇ ਹੋਣੀ ਦੱਸਣਗੇ ਵੀ ਕੀ ਉਹਦਾ ਵਿਚਾਰ ਬਣਿਆ ਤੇ ਕੀ ਇਹਦੇ ਹਾਲਾਤ ਸੀ।
ਪ੍ਰਸ਼ਾਸਨ ਨੂੰ ਬਹੁਤ ਵਾਰ ਆਖਿਆ ਕਿ ਕੋਈ ਬੈਰੀਕੇਡਿੰਗ ਕਰ ਦਿੱਤੀ ਜਾਵੇ, ਹੋਰ ਕੋਈ ਬੰਦਾ, ਹੋਰ ਕੋਈ ਘਟਨਾ ਨਾ ਹੋਵੇ, ਹੋਰ ਕੋਈ ਬੰਦਾ ਇੱਧਰ ਨਾ ਆਵੇ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹਨਾਂ ਕੁਛ ਨਹੀਂ ਕੀਤਾ। ਹਾਰ ਕੇ ਅਸੀਂ ਜੋ ਸਾਡੇ ਕੋਲ ਸਰਦਾ ਬਣਦਾ ਸੀ, ਤੋੜੇ ਹੀ ਤਾਰਾਂ ਸੀ, ਉਹ ਬੰਨ ਕੇ ਅਸੀਂ ਬੈਰੀਕੇਡਿੰਗ ਕੀਤੀ ਇੱਥੇ।
ਅੱਛਾ ਜੀ।
ਕਿਉਂ ਬਾਹਰੋਂ ਲੋਕ ਆਉਂਦੇ, ਕੋਈ ਮੋਗੇ ਤੋਂ ਆਉਣ ਡਿਆ, ਕੋਈ ਕਿਤੋਂ ਆਉਣ ਡਿਆ, ਬਾਹਰੋਂ ਲੋਕ ਆਉਂਦੇ, ਉਹਨਾਂ ਨੂੰ ਨਹੀਂ ਪਤਾ ਤੇ ਫੇਰ ਕਿ ਕੋਈ ਹਾਦਸਾ ਹੋਏਗਾ ਵੱਡਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਇਸ ਕਰਕੇ ਬੈਰੀਕੇਡਿੰਗ ਵਗੈਰਾ ਕਰ ਦਿੱਤੀ ਗਈ ਇੱਥੇ।
ਠੀਕ ਹੈ, ਠੀਕ ਹੈ ਜੀ। ਤੇ ਇੱਥੋਂ ਦੇ ਮਤਲਬ ਤੁਸੀਂ ਚਲੋ ਲਾਗੇ ਬੰਨੇ ਸਾਰੇ ਪਿੰਡਾਂ ਨੂੰ ਜਾਣਦੇ ਹੋ, ਤੇ ਕਿੱਥੋਂ ਕੁ ਤੱਕ ਇਸ ਟਾਈਮ ਪਾਣੀ ਦੀ ਮਾਰ ਹੋ ਚੁੱਕੀ ਆ, ਵੀ ਕਿਹੜੇ ਕਿਹੜੇ ਪਿੰਡਾਂ ਤੱਕ ਮਾਰ ਹੋ ਚੁੱਕੀ ਹੈ ਪਾਣੀ ਦੀ?
ਵੀਰ ਜੀ, ਇੱਥੋਂ ਆ ਸਾਰਾ ਇਲਾਕਾ ਪਾਣੀ ਨੇ ਵੈਸੇ ਕਵਰ ਕਰ ਦਿੱਤਾ, ਪਰ ਲੋਕਾਂ ਦੇ ਘਰਾਂ ਦੇ ਵਿੱਚ ਕਾਫੀ ਹੱਦ ਤੱਕ ਬਚਾਅ ਵੀ ਆ, ਡੇਰਿਆਂ ਤੇ ਜ਼ਿਆਦਾ ਪਾਣੀ ਆਇਆ।
ਅੱਛਾ ਜੀ। ਅੱਛਾ ਜੀ, ਜਿਹੜੇ ਨੀਵੇਂ ਇਲਾਕੇ ਉਹਨਾਂ ਦੇ ਵਿੱਚ ਜ਼ਿਆਦਾ ਪਾਣੀ ਚੱਲ ਗਿਆ ਵਾ।
ਹਾਂਜੀ ਹਾਂਜੀ, ਗੁਜਰਪੁਰੇ ਦੇ ਵਿੱਚ ਵੀ ਡੇਰਿਆਂ ਤੇ ਪਾਣੀ ਜ਼ਿਆਦਾ ਤੇ ਲੱਖੂਵਾਲ ਜ਼ਿਆਦਾ ਪਾਣੀ ਜੇ, ਉਧਰ ਗਰਾਲੇ ਜ਼ਿਆਦਾ ਪਾਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਮੰਗ ਕਰਦੇ ਆ ਵੀਰ ਭਰਾਵਾਂ ਦੇ ਕੋਲੋਂ? ਮੰਨ ਲਓ ਸਰਕਾਰ ਤੋਂ ਤਾਂ ਆਪਾਂ ਨੂੰ ਕੋਈ ਆਸ ਨਹੀਂ ਹੈਗੀ।
ਜਿਹੜਾ ਵੀ ਕੋਈ ਰਾਸ਼ਨ ਪਾਣੀ ਜੋ ਵੀ ਲਿਆਉਣ ਡਿਆ, ਰਸਤਾ ਲਿਆਉਣ ਡਿਆ, ਮੇਰੇ ਵੀਰ ਥੋੜਾ ਜਿਹਾ ਰੋਕ ਕੇ ਲਿਆਓ।
ਅੱਛਾ ਜੀ।
ਸਾਨੂੰ ਲੋੜ ਬਾਅਦ ਵਿੱਚ ਆ, ਦਸਾਂ ਨੌਆਂ ਦੀ ਕਿਰਤ ਆ, ਆਪਾਂ ਕਿਉਂ ਖਰਾਬ ਕਰਨ ਡੇ ਆ?
ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਇੱਕ ਮੇਨ ਰੋਡ ਤੇ ਲੈ ਜੰਨੇ ਆ, ਡੇਰੇ ਵਾਲਿਆਂ ਦੇ ਰਾਸ਼ਨ ਨਹੀਂ ਪਹੁੰਚਣ ਡਿਆ ਤੇ ਉਹਨਾਂ ਨੂੰ ਵੀ ਰਾਸ਼ਨ ਪਹੁੰਚਣਾ ਚਾਹੀਦਾ ਵਾ।
ਹਾਂਜੀ। ਅੱਛਾ ਜੀ। ਕਿਉਂਕਿ ਜਿੱਥੇ ਇੱਕ ਟਰਾਲੀ ਖੜ ਗਈ ਉੱਥੇ ਦੂਜੀ ਵੀ ਖੜ ਜਾਂਦੀ ਆ, ਉਹ ਆਪਦੇ ਘਰਾਂ ਦੇ ਵਿੱਚ ਜਾਂ ਜਮ੍ਹਾਂ ਕਰੀ ਜਾਂਦੇ ਜਾਂ ਕਿੱਦਾਂ ਵੀ ਲਾ ਲਓ।
ਵੀਰ ਜੀ, ਰੱਜਿਆਂ ਨੂੰ ਰਜਾਉਣ ਡੇ ਆ।
ਅੱਛਾ ਜੀ।
ਹਰ ਇੱਕ ਬੰਦੇ ਨੂੰ ਪਤਾ ਵਾ, 10 ਦਿਨ ਦਿੱਤੇ ਆ ਸਾਨੂੰ, 10 ਦਿਨਾਂ ਦੇ ਵਿੱਚ ਸਾਨੂੰ ਪਤਾ ਲੱਗਣ ਡਿਆ ਨਾ ਪਿੱਛੋਂ ਪਾਣੀ ਆਉਣ ਡਿਆ, ਅੱਗੇ ਵੀ ਆਉਣਾ।
ਹਾਂਜੀ ਹਾਂਜੀ। ਅੱਗੇ ਵੀ ਆਉਣਾ।
10 ਦਿਨ ਸਾਨੂੰ ਮਿਲੇ ਆ, ਹਰ ਇੱਕ ਬੰਦੇ ਕੋਲ ਖਾਣ ਜੋਗਾ ਹੈਗਾ, ਬੰਦਾ ਖਾ ਸਕਦਾ।
ਅੱਛਾ ਜੀ।
ਉਹ ਰੋਈ ਜਾਣ, ਉਹ ਗੱਲ ਵੱਖਰੀ ਆ।
ਠੀਕ ਆ ਜੀ।
ਜਿੱਥੇ ਲੋੜ ਆ ਉੱਥੇ ਪਹੁੰਚਾਓ ਅੱਗੇ।
ਠੀਕ ਆ, ਠੀਕ ਆ ਜੀ।
ਉੱਥੇ 10 ਦੇ 10-10 ਦਿਨ ਹੋ ਗਏ ਅੱਜ ਪਾਣੀ ਆਏ ਨੂੰ।
ਕਿਹੜੀ ਜਗ੍ਹਾ ਦੀ ਗੱਲ ਕਰਨੇ ਬਾਬਾ ਜੀ ਆਪਾਂ?
ਤੇ
ਵੀਰ ਜੀ, ਰਮਦਾਸ ਏਰੀਆ।
ਹਾਂਜੀ।
ਅੱਗੇ ਗੱਗੋਮਾਹਲ।
ਹਾਂਜੀ।
ਗੱਗੋਮਾਹਲ ਦੇ ਅੱਗੇ ਆ ਸਾਰੇ ਸੂਪੀਆਂ ਵਗੈਰਾ ਇੱਧਰ ਨੂੰ।
ਠੀਕ ਹੈ, ਠੀਕ ਹੈ ਜੀ।
ਚਾਰਪੁਲ।
ਹਾਂਜੀ ਹਾਂਜੀ।
ਇੱਧਰ ਨੂੰ ਸਮਾਨ ਜਿਹੜਾ ਪਹੁੰਚਾਓ।
ਅੱਛਾ ਜੀ।
ਇੱਧਰ ਉੱਥੋਂ ਤੱਕ ਪਹੁੰਚਦਾ ਨਹੀਂ, ਰਾਹ 'ਚੋਂ ਲੋਕੀ ਲੈ ਲੈਂਦੇ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਬਾ ਜੀ ਵੱਲੋਂ ਬੇਨਤੀ ਆ ਕਿ ਜਿਹੜੇ ਕਾਫੀ ਦੂਰ ਤੱਕ ਪਿੰਡ ਡੁੱਬੇ ਹੋਏ ਆ, ਉੱਥੋਂ ਤੱਕ ਨਹੀਂ ਜੇ ਮਟੀਰੀਅਲ ਪਹੁੰਚ ਰਿਹਾ।
ਇਧਰੋਂ ਪਿੰਡ ਦੀਨੇ ਵਾਲਿਆ, ਇਧਰੋਂ ਆਹ ਲੱਖੂ ਵਾਲਿਆ, ਇਹਨਾਂ ਦੇ ਤੱਕ ਵੀ ਪਹੁੰਚਾਓ, ਇਹਨਾਂ ਦਾ ਵੀ ਲਿੰਕ ਟੁੱਟ ਚੁੱਕਾ।
ਹਾਂਜੀ। ਲੱਖੂਵਾਲ ਗਾੜੀ ਤਲਵੰਡੀ ਹੋ ਗਿਆ। ਠੀਕ ਹੈ ਜੀ। ਅੱਛਾ ਜੀ।
ਇਧਰ ਦੀਨੇ ਵਾਲ ਪਿੰਡ ਆ, ਉੱਥੇ ਲੋਕਾਂ ਨੂੰ ਤੂੜੀ ਦੀ ਲੋੜ ਆ।
ਅੱਛਾ ਜੀ।
ਉਹ ਡੇਰਿਆਂ ਦੇ ਉੱਤੇ ਤੂੜੀ ਨਹੀਂ ਮਿਲਦੀ ਕਿਸੇ ਨੂੰ, ਦੋ ਦਿਨ ਹੋ ਗਏ ਡੰਗਰ ਭੁੱਖੇ ਮਰਨ ਡੇ ਲੋਕਾਂ ਦੇ।
ਠੀਕ ਹੈ, ਠੀਕ ਹੈ ਜੀ। ਆਪਣੀ ਮੰਗ ਜ਼ਿਆਦਾ ਇਹੋ ਹੀ ਆ ਵੀ ਰਾਸ਼ਨ ਬਹੁਤ ਆਪਣੇ ਕੋਲ, ਵੀ ਤੂੜੀ ਦਾ ਜਾਂ ਅਚਾਰ ਦਾ।
ਆਪਾਂ ਆਪਣਾ ਨੁਕਸਾਨ ਨਾ ਕਰੀਏ, ਆਪਣੀ ਕੌਮ ਦੀ ਆਪਾਂ ਮਦਦ ਕਰਨ ਡੇ ਆ, ਆਪਣੇ ਲੇਖੇ ਲੱਗੇ, ਜਿੱਥੇ ਲੋੜ ਆ ਉੱਥੇ ਪਹੁੰਚਾਈਏ।
ਹਾਂਜੀ ਹਾਂਜੀ, ਮਦਦ ਕਰਨ ਦੇ ਆ ਬਿਲਕੁਲ। ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਆਪਾਂ ਨੂੰ ਅਜੇ 10 ਦਿਨ ਲੋੜ ਪੈਣੀ ਇਹਨਾਂ ਚੀਜ਼ਾਂ ਦੀ।
ਵੀ ਇਹ ਕੁਦਰਤ ਦੇ ਰੰਗ ਆ ਵੀ ਅਜੇ ਪਤਾ ਨਹੀਂ ਕੋਈ 5 ਦਿਨ ਚੱਲੇ ਜਾਂ 10 ਦਿਨ ਚੱਲੇ।
ਵੀਰ ਜੀ, ਇਹ ਆਪਾਂ ਨੂੰ ਪਾਣੀ ਲੱਥਣ ਤੋਂ ਬਾਅਦ ਵਿੱਚ ਵੀ ਆਪਾਂ ਨੂੰ ਜ਼ਰੂਰਤ ਪੈਣੀ ਆ, ਉਦੋਂ ਜ਼ਿਆਦਾ ਜ਼ਿਆਦਾ ਪੰਗੇ ਪੈਣੇ, ਤੁਹਾਨੂੰ ਪਤਾ ਹੀ ਆ।
ਹਾਂਜੀ। ਪੈਣੀ ਆ ਜੀ, ਪੈਣੀ ਆ। ਠੀਕ ਆ, ਠੀਕ ਆ। ਨਹੀਂ ਬਿਲਕੁਲ, ਚਲੋ ਸਿਆਣੀ ਗੱਲ ਆ ਬਾਬਾ ਜੀ ਹੁਣਾਂ ਦੀ, ਕਿਉਂਕਿ ਅਜੇ ਕਾਫੀ ਚਲੋ ਨੁਕਸਾਨ ਹੋ ਵੀ ਚੁੱਕਾ ਵਾ ਵੀਰ ਭਰਾਵਾਂ ਦਾ, ਤੇ ਕਈ ਵੀਰ ਭਰਾ ਪਹੁੰਚ ਵੀ ਰਹੇ ਆ ਇੱਥੇ ਸੇਵਾ ਕਰਨ ਦੇ ਲਈ, ਤੇ ਕਈ ਵੀਰ ਭਰਾਵਾਂ ਨੂੰ ਇਹੋ ਬੇਨਤੀ ਆ ਵੀ ਕੁਝ ਦਿਨ ਠਹਿਰ ਕੇ ਪਹੁੰਚਣ ਇੱਥੇ, ਹਨਾ।
ਹਾਂਜੀ ਹਾਂਜੀ।
ਕਿਹੜੀ ਕਿਹੜੀ ਚੀਜ਼ ਦੀ ਖਾਸ ਕਰਕੇ ਲੋੜ ਹੈ ਬਾਬਾ ਜੀ ਇੱਥੇ?
ਵੀਰ ਜੀ, ਗਾਂਹ ਆਪਾਂ ਨੂੰ ਮੈਡੀਸਨ ਦੀ ਲੋੜ ਪੈਣੀ ਲੋਕਾਂ ਨੂੰ।
ਅੱਛਾ ਜੀ।
ਤੁਹਾਨੂੰ ਪਤਾ ਵਾ ਡੰਗਰ ਵੱਛਾ ਵੀ ਮਰਿਆ ਵਿੱਚ ਪਾਣੀ ਦੇ ਆਉਣ ਡਿਆ, ਤੇ ਪੱਠੇ ਦੱਥੇ ਦੀ ਲੋੜ ਪੈਣੀ ਆ, ਤੂੜੀ ਦੀ ਲੋੜ ਪੈਣੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਲਓ ਜੀ, ਬਾਬੇ ਜੀ ਹੁਣਾਂ ਵੱਲੋਂ ਇਹੋ ਬੇਨਤੀ ਆ ਵੀ ਚਲੋ ਜਿਹੜੇ ਵੀਰ ਭਰਾ ਕਾਫੀ ਮਤਲਬ ਦੂਰ ਪਿੰਡ ਦੇ ਵਿੱਚ ਰਹਿੰਦੇ ਆ, ਉਹਨਾਂ ਤੱਕ ਵੀ ਨਹੀਂ ਪਹੁੰਚ ਰਹੀ ਵੀ ਜੋ ਵੀ ਆਪਣਾ ਰਸਦ ਪਾਣੀ ਆ, ਤੇ ਜੇ ਮੰਨ ਲਓ ਵੀ ਇਹ ਪਹਿਲੇ ਪਿੰਡ ਹੀ ਕੋਈ ਪੜਾਅ ਲੱਗ ਗਿਆ ਤੇ ਉੱਥੇ ਜ਼ਿਆਦਾਤਰ ਸਾਰੀਆਂ ਟਰਾਲੀਆਂ ਰੁਕੀਆਂ ਜਾਂਦੀਆਂ ਵਾ। ਤੇ ਉਹਨਾਂ ਅੱਗੇ ਵੀਰ ਭਰਾਵਾਂ ਅੱਗੇ ਬੇਨਤੀ ਆ ਵੀ ਜਿਹੜੇ ਦੂਰ ਪਿੰਡ ਆ ਉਹਨਾਂ ਦੇ ਕੋਲ ਵੀ ਪਹੁੰਚਾਇਆ ਜਾਵੇ ਰਾਸ਼ਨ ਜਾਂ ਡੇਰਿਆਂ ਤੱਕ ਪਹੁੰਚਾਇਆ ਜਾਵੇ। ਤੇ ਇੱਧਰ ਹੋਰ ਵੀ ਤੁਹਾਨੂੰ ਦਿਖਾ ਰਹੇ ਆ ਜਿਹੜੇ ਪਿੰਡ ਸਾਹਮਣੇ ਦਿਖਣ ਦੇ ਆ, ਤੇ ਇੱਥੋਂ ਤੱਕ ਵੀ ਨਹੀਂ ਪਹੁੰਚ ਰਿਹਾ ਆਪਣਾ ਕੋਈ ਖਾਣ ਦੀ ਰਸਦ, ਨਾ ਕੋਈ ਤੂੜੀ ਤੰਦ, ਨਾ ਕੋਈ ਆਪਣਾ ਅਚਾਰ ਵਗੈਰਾ। ਤੇ ਸਾਰੇ ਵੀਰਾਂ
ਹੋਰ ਕੋਈ ਬਾਬਾ ਜੀ ਵਿਚਾਰ ਸਾਂਝਾ ਕਰਨਾ ਹੋਵੇ?
ਸਭ ਤੋਂ ਵੱਡੀ ਗੱਲ ਇਹ ਆ, ਸਮੂਹ ਨਾਨਕ ਨਾਮ ਲੇਵਾ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਇਹ ਜਿਹੜਾ ਹੁਣ ਕਹਿਰ ਦਾ ਸਮਾਂ ਬਣਿਆ ਇਹਨਾਂ ਨਗਰਾਂ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ, ਆਪ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁਣ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਸਤਿਗੁਰੂ ਜੀ, ਇਹ ਜਿਹੜਾ ਜੀਵ ਜੰਤਾਂ ਦੇ ਉੱਤੇ, ਪਸ਼ੂ ਪੰਛੀਆਂ ਦੇ ਉੱਤੇ ਮਾੜਾ ਸਮਾਂ ਆਇਆ ਹੈ, ਇਹ ਕਸ਼ਟ ਆਪ ਜੀ ਨੇ ਕੱਟਣਾ ਹੈ।
ਹਾਂਜੀ। ਹਾਂਜੀ।
ਸਭ ਤੋਂ ਵੱਡੀ ਬੇਨਤੀ ਗੁਰਮੁਖੋ ਪਿਆਰਿਓ ਇਹ ਆ ਕਿ ਵੱਧ ਤੋਂ ਵੱਧ ਪਰਮਾਤਮਾ ਦੇ ਚਰਨਾਂ ਦੇ ਵਿੱਚ ਸਮੂਹ ਮਾਈ ਭਾਈ ਰਲ ਮਿਲ ਕਰਕੇ ਅਰਦਾਸ ਬੇਨਤੀ ਕਰੀਏ ਕਿ ਸਤਿਗੁਰੂ ਜੀ ਇਹ ਕਸ਼ਟ ਦਾ ਸਮਾਂ ਜਿਹੜਾ ਕੱਟਿਆ ਜਾਵੇ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕੀ ਫਤਿਹ।
ਲਓ ਜੀ, ਵਾਹਿਗੁਰੂ ਜੀ ਇਹੋ ਬੇਨਤੀ ਆ ਕਿ ਰਲ ਮਿਲ ਕੇ ਜੋ ਵੀ ਆਪਣਾ ਇੱਥੇ ਸਾਰੇ ਨਗਰ ਨੂੰ ਬੇਨਤੀ ਆ ਕਿ ਚਲੋ ਅਰਦਾਸ ਬੇਨਤੀ ਕੀਤੀ ਜਾਵੇ ਕਿ ਜੋ ਵੀ ਚਲੋ ਕਸ਼ਟ ਆਇਆ ਵਾ ਪੰਜਾਬ ਦੇ ਉੱਤੇ। ਕੱਟਤਾ ਜੀ।